Ludhiana ਤੋਂ ਹੈ, ਜਿੱਥੇ ਸ਼ਰੇਆਮ ਫਾਇਰਿੰਗ ਹੋਈ ਹੈ। ਇੱਕ ਕਾਰੋਬਾਰੀ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਗੈਂਗਸਟਰ ਵੱਲੋਂ ਕਾਰੋਬਾਰੀ ਦੇ ਘਰ ਗੋਲੀਬਾਰੀ ਕਰਾ ਕੇ ਉਸ ਤੋਂ ਪੰਜ ਕਰੋੜ ਦੀ ਰੰਗਦਾਰੀ ਮੰਗੀ ਗਈ ਹੈ ਔਰ ਰੰਗਦਾਰੀ ਨਾ ਦੇਣ ਤੇ ਬਦਮਾਸ਼ਾਂ ਨੇ ਧਮਕੀ ਦਿੱਤੀ ਹੈ। ਕਾਰੋਬਾਰੀ ਦੇ ਘਰ ਦੇ ਸ਼ੀਸ਼ੇ ਟੁੱਟੇ ਨੇ ਇਸ ਗੋਲੀਬਾਰੀ ਦੇ ਵਿੱਚ ਔਰ ਗੋਲੀਆਂ ਚਲਾ ਕੇ ਇੱਕ ਪਰਚੀ ਸਿੱਟੀ ਗਈ ਔਰ ਉਸ ਪਰਚੀ ਤੇ ਕੌਸ਼ਲ ਚੌਧਰੀ ਗੈਂਗ ਦਾ ਨਾਮ ਲਿਖਿਆ ਹੋਇਆ ਹੈ। ਪੰਜ ਕਰੋੜ ਦੀ ਰੰਗਦਾਰੀ ਮੰਗੀ ਗਈ ਹੈ ਔਰ ਕੌਸ਼ਲ ਚੌਧਰੀ ਗੈਂਗ ਦੇ ਨਾਮ ਦੀ ਪਰਚੀ ਸਿੱਟੀ ਗਈ ਹੈ ਕਿ ਜੇ ਪੰਜ ਕਰੋੜ ਦੀ ਰੰਗਦਾਰੀ ਨਾ ਦਿੱਤੀ ਤਾਂ ਇਸ ਤੋਂ ਅੱਗੇ ਵੀ ਵੱਡੀ ਘਟਨਾ ਵਾਪਰ ਸਕਦੀ ਹੈ। ਇਹ ਧਮਕੀ ਦਿੱਤੀ ਗਈ ਹੈ। ਪਰਚੀ ਸੁੱਟ ਕੇ ਇਹ ਕਿਹਾ ਗਿਆ ਕਿ ਪੰਜ ਕਰੋੜ ਦੀ ਰੰਗਦਾਰੀ ਦਿਓ। ਗੋਲੀਆਂ ਚਲਾਈਆਂ ਗਈਆਂ ਨੇ ਔਰ ਇਸ ਗੋਲੀਬਾਰੀ ਦੇ ਵਿੱਚ ਕਾਰੋਬਾਰੀ ਦੇ ਘਰ ਦੇ ਸ਼ੀਸ਼ਿਆਂ ਨੂੰ ਨੁਕਸਾਨ ਪਹੁੰਚਿਆ। ਤਾਂ ਇਹ ਤਸਵੀਰਾਂ ਨੇ, ਇਹ ਜਿਸ ਵੇਲੇ ਗੋਲੀਆਂ ਚਲਾਈਆਂ ਗਈਆਂ ਉਸ ਮੌਕੇ ਦੀਆਂ ਤਸਵੀਰਾਂ ਤਸਵੀਰਾਂ ਨੇ ਕਾਰੋਬਾਰੀ ਦੇ ਘਰ ਦੀਆਂ। ਇਹ ਉਸਦੇ ਘਰ ਦੇ ਸ਼ੀਸ਼ੇ ਟੁੱਟੇ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ ਘਰ ਦੇ ਸ਼ੀਸ਼ੇ ਟੁੱਟੇ ਹੋਏ। Ludhiana ਦੀ ਇਹ ਘਟਨਾ ਹੈ। ਇੱਕ ਵੱਡਾ ਕਾਰੋਬਾਰੀ ਹੈ ਔਰ ਉਸ ਤੋਂ ਪੰਜ ਕਰੋੜ ਰੁਪਏ ਦੀ ਰੰਗਦਾਰੀ ਮੰਗੀ ਗਈ ਹੈ ਕੌਸ਼ਲ ਚੌਧਰੀ ਗੈਂਗ ਦੇ ਨਾਮ ਤੋਂ। ਗੋਲੀਆਂ ਚਲਾ ਕੇ ਇੱਕ ਪਰਚੀ ਸਿੱਟੀ ਗਈ ਔਰ ਪੰਜ ਕਰੋੜ ਰੁਪਏ ਦੀ ਰੰਗਦਾਰੀ ਲਿਖਿਆ ਗਿਆ ਉਸ ਤੇ। ਇਹ ਜਿਹੜੀਆਂ ਬਾਲਕੋਨੀ ਦੇ ਉੱਪਰ ਰੇਲਿੰਗ ਲੱਗੀ ਹੈ, ਉਸ ਰੇਲਿੰਗ ਦੇ ਸਾਰੇ ਸ਼ੀਸ਼ੇ ਟੁੱਟੇ ਨੇ। ਇੱਥੇ ਗੋਲੀਆਂ ਚਲਾਈਆਂ ਗਈਆਂ ਸੀ, ਗੋਲੀਆਂ ਦੇ ਨਿਸ਼ਾਨ ਮੌਜੂਦ ਨੇ ਔਰ ਇਹਨਾਂ ਗੋਲੀਆਂ ਦੀ ਵਜ੍ਹਾ ਨਾਲ ਕਾਰੋਬਾਰੀ ਦੇ ਘਰ ਦੇ ਸ਼ੀਸ਼ੇ ਟੁੱਟੇ ਨੇ। ਪਹਿਲੀ ਨਜ਼ਰੇ ਇਹ ਸਮਝ ਆਉਂਦਾ ਕਿ ਇਹ ਡਰਾਉਣ ਲਈ ਕਾਰਵਾਈ ਕੀਤੀ ਗਈ ਹੈ, ਧਮਕਾਉਣ ਲਈ ਕਾਰਵਾਈ ਕੀਤੀ ਗਈ ਹੈ ਤਾਂ ਕਿ ਡਰ ਕੇ ਕਾਰੋਬਾਰੀ ਉਹਨਾਂ ਦੀ ਮੰਗ ਮੰਨ ਲਵੇ, ਉਹਨਾਂ ਨੂੰ ਰੰਗਦਾਰੀ ਦੇ ਦੇਵੇ। ਔਰ ਹੋਰ ਵੀ ਕਈ ਕਾਰੇ ਕਾਰੋਬਾਰੀਆਂ ਨੂੰ ਐਸੀਆਂ ਕਾਲਸ ਕੀਤੀਆਂ ਜਾਂਦੀਆਂ ਨੇ ਜਦੋਂ ਕਿਸੇ ਤੇ ਇਸ ਤਰੀਕੇ ਨਾਲ ਅਟੈਕ ਕੀਤਾ ਜਾਂਦਾ। ਇੱਕ ਮੋਡਸ ਆਪਰੈਂਡੀ ਹੁੰਦਾ ਕਿ ਨਾਲ ਦੀ ਨਾਲ ਦੂਸਰੇ ਕਾਰੋਬਾਰੀਆਂ ਨੂੰ ਵੀ ਕਾਲਾਂ ਚਲੀਆਂ ਜਾਂਦੀਆਂ ਨੇ ਕਿ ਨਹੀਂ ਤਾਂ ਉਹਨਾਂ ਦਾ ਵੀ ਇਹੀ ਹਾਲ ਹੋਏਗਾ। ਸੋ ਇਸ ਤਰੀਕੇ ਨਾਲ ਗੈਂਗਸਟਰ ਅੱਜਕੱਲ ਪੈਸੇ ਉਗਰਾਉਣ ਦੇ ਲਈ ਐਸੇ ਤਰੀਕੇ ਅਪਣਾਉਂਦੇ ਨੇ।
Ludhiana ਦੇ ਬੇਗੋਆਣਾ ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਿਸ ਵੇਲੇ ਇੱਕ ਕੋਲੋਨਾਈਜ਼ਰ ਪ੍ਰਾਪਰਟੀ ਦਾ ਕੰਮ ਕਰਨ ਵਾਲੇ ਕਾਰੋਬਾਰੀ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ। ਮੈਂ ਇਸ ਵੇਲੇ ਮੌਕੇ ਤੇ ਮੌਜੂਦ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਕਿ ਇਸ ਘਰ ਦੇ ਉੱਤੇ ਗੋਲੀਆਂ ਚੱਲੀਆਂ ਔਰ ਦੇਖ ਸਕਦੇ ਹੋ ਤੁਸੀਂ ਕਿ ਘਰ ਦੇ ਬਾਲਕੋਨੀ ਦੇ ਵਿੱਚ ਜਿਹੜੇ ਸ਼ੀਸ਼ੇ ਲੱਗੇ ਹੋਏ ਸੀ, ਉਹ ਸ਼ੀਸ਼ੇ ਚੂਰ-ਚੂਰ ਹੋ ਚੁੱਕੇ ਨੇ ਔਰ ਇਸ ਸ਼ੀਸ਼ਿਆਂ ਦੇ ਉੱਤੇ ਹੀ ਗੋਲੀਆਂ ਲੱਗੀਆਂ ਨੇ ਔਰ ਕਿਹਾ ਜਾ ਰਿਹਾ ਹੈ ਕਿ ਲਗਭਗ ਪੰਦਰਾਂ ਤੋਂ ਸੋਲਾਂ ਗੋਲੀਆਂ, ਤੁਸੀਂ ਦੇਖ ਸਕਦੇ ਹੋ ਕਿ ਗੋਲੀ ਦੇ ਨਿਸ਼ਾਨ ਬਣੇ ਹੋਏ ਨੇ।
रात को तीन बजे करीबन एक मोटरसाइकिल पे ऊपर दो बंदे थे, हेलमेट लगा हुआ था, तकरीबन पच्चीस तीस के आसपास के थे। जाते हुए देखा था, फायरिंग के टाइम में नहीं देख पाए। जब वो फायरिंग हुई अचानक मैं अंदर से बाहर आया, बाहर आया तो देखा कि शीशा टूट रहा है, उसमें शीशे टूट रहे थे और बाहर जब देखा तो वो जा दौड़ते हुए दिख रहे थे। शीशे में देखा तो जगह जगह गोलियां के निशान थे। मकान में देखा, नीचे गए तो गोलियां ही गोलियां लगी हुई थी। करीबन पंद्रह सोलह गोलियां उन्होंने चलाई।
ठीक है।
इसके बाद में वहाँ एक पर्ची थी, उस पर लिखा हुआ था पाँच करोड़ रुपए।
जी, और किसी ग्रुप का नाम भी लिखा हुआ था?
कैलाश चौधरी ग्रुप।
कैलाश चौधरी ग्रुप, ठीक है। तो पहले भी आप सर, पहले भी आपको कोई ऐसी फिरौती मांगी गई थी या ऐसी कोई धमकी आई थी कोई?
कैलाश चौधरी ग्रुप। पाँच करोड़। आज तक आज तक ऐसा कोई नहीं हुआ, ना कोई फिरौती मांगी, ना कोई धमकी मिली, ना कोई फायरिंग हुआ।
जी।
पहली बार हुआ।